ਦਾਸ ਮਹੰਤ ਜਗਦੇਵ ਮੁਨੀ, ਉੱਚਾ ਡੇਰਾ, ਪਿੰਡ ਖਾਈ, ਡੇਰਾ ਬਾਬਾ ਦਿਆਲ ਦਾਸ ਜੀ, ਜ਼ਿਲ੍ਹਾ ਮੋਗਾ, ਜੋ ਆਉਣ ਵਾਲੀ 12 ਤਰੀਕ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਵੱਡੇ ਫਰਜ਼ੰਦ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦਿਹਾੜੇ ਆ ਰਹੇ ਆ, ਉਸ ਦੀ ਸਰਬੱਤ ਹੀ ਗੁਰਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਰਬੱਤ ਹੀ ਗੁਰਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਰੱਖਣ ਤੇ ਦੇਸ਼ ਵਿਦੇਸ਼ ਵਿੱਚ, ਬਾਕੀ ਉਦਾਸੀਨ ਭੇਖ ਦੇ ਵਿੱਚ ਹਰ ਜਗ੍ਹਾ ਤੇ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਆ। ਤੇ ਆਪ ਸਭ ਸਿੱਖ ਸੰਗਤਾਂ ਨੇ ਜਪਜੀ ਸਾਹਿਬ ਦੇ ਜਾਪ, ਮੂਲ ਮੰਤਰ ਦੇ ਜਾਪ, ਮਾਤਰਾ ਸਾਹਿਬ ਦੇ ਜਾਪ, ਸੁਖਮਨੀ ਸਾਹਿਬ ਦੇ ਸਿਮਰਨ ਕਰਨ ਦੀ ਕਿਰਪਾ ਕਰਨੀ ਹੈ, ਤਾਂ ਕਿ ਸਭ ਗੁਰਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਇਹ ਅਵਸਥਾ ਬਣ ਜਾਵੇ, ਬਾਣੀ ਤੇ ਬਾਣੀ ਦੇ ਨਾਲ ਗੁਰਸਿੱਖ ਸੰਗਤਾਂ ਜੁੜ ਜਾਣ। ਤੇ ਦੁਬਾਰਾ ਫੇਰ ਸਰਬੱਤ ਹੀ ਗੁਰਸੰਗਤਾਂ ਨੂੰ ਮੇਰੇ ਵੱਲੋਂ, ਉੱਚਾ ਡੇਰਾ ਸਾਹਿਬ ਵੱਲੋਂ, ਸਰਬੱਤ ਹੀ ਸਥਾਨ ਦੇ ਸੇਵਾਦਾਰਾਂ ਵੱਲੋਂ ਮਹਾਂਪੁਰਖਾਂ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।